ਆਮ ਆਦਮੀ ਪਾਰਟੀ ਦੀ ਗੱਲ ਕਰਾਂਗੇ। ਤਰਨਤਾਰਨ ਵਾਸੀਆਂ ਨੇ ਆਮ ਆਦਮੀ ਪਾਰਟੀ ਨੂੰ ਤਾਰ ਦਿੱਤਾ ਤੇ ਤਰਨਤਾਰਨ ਦੇ ਵਿੱਚ ਇੱਕ ਇਤਿਹਾਸਕ ਜਿੱਤ ਆਮ ਆਦਮੀ ਪਾਰਟੀ ਦੀ ਹੋਈ ਹੈ। ਜਿਸ ਤਰੀਕੇ ਆਮ ਆਦਮੀ ਪਾਰਟੀ ਦਾਅਵਾ ਕਰ ਰਹੀ ਸੀ ਕਿ 10,000 ਤੋਂ ਵੱਧ ਵੋਟਾਂ ਦੇ ਨਾਲ ਅਸੀਂ ਜਿੱਤ ਹਾਸਲ ਕਰਾਂਗੇ, ਉਸੇ ਤਰੀਕੇ ਦੀ ਜਿੱਤ ਮਿਲੀ ਹੈ। ਲਗਭਗ 12,000 ਵੋਟਾਂ ਦੇ ਫਰਕ ਦੇ ਨਾਲ ਆਮ ਆਦਮੀ ਪਾਰਟੀ ਜਿੱਤੀ ਹੈ। ਇਸ ਦੇ ਕੀ ਕਾਰਨ ਰਹੇ ਨੇ, ਇਸ ਜਿੱਤ ਦੇ ਪਿੱਛੇ ਦੇ ਕੀ ਕਾਰਨ ਨੇ ਤੇ ਇਸ ਇਲੈਕਸ਼ਨ ਦੇ ਕੀ ਮਾਇਨੇ ਨੇ ਤੇ 27 ਦੇ ਉੱਤੇ ਕਿਸ ਤਰੀਕੇ ਦੇ ਨਾਲ ਇਹ ਅਸਰ ਕਰ ਸਕਦੀਆਂ ਨੇ, ਖਾਸ ਤੌਰ ਤੇ ਇਸ ਜਿੱਤ ਤੋਂ ਬਾਅਦ ਨਵੇਂ ਸਮੀਕਰਨ ਕੀ ਪੰਜਾਬ ਦੀ ਸਿਆਸਤ ਦੇ ਵਿੱਚ ਉਪਜ ਸਕਦੇ ਨੇ, ਇਹ ਸਭ ਤੇ ਚਰਚਾ ਕਰਾਂਗੇ ਤੇ ਜਾਣਨ ਦੀ ਕੋਸ਼ਿਸ਼ ਕਰਾਂਗੇ ਤੇ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਬਾਈ ਇਲੈਕਸ਼ਨ ਦੇ ਸਰਕਾਰ ਦੇ ਤੌਰ ਤੇ ਕੀ ਮਾਇਨੇ ਨੇ ਤੇ ਦੂਜੇ ਪਾਸੇ ਪੰਥਕ ਸਿਆਸਤ ਹੈ ਜਾਂ ਪੰਜਾਬ ਦੀ ਸਿਆਸਤ ਹੈ, ਉਸ ਦੇ ਲਈ ਇਸ ਇਲੈਕਸ਼ਨ ਦੇ ਕੀ ਮਾਇਨੇ ਨੇ। ਤੇ ਸਭ ਤੋਂ ਵੱਡੇ ਕਾਰਨਾਂ ਦੀ ਗੱਲ ਕਰ ਲੈਂਦੇ ਹਾਂ, ਆਮ ਆਦਮੀ ਪਾਰਟੀ ਦੇ ਜਿੱਤ ਦੇ ਕੀ ਕਾਰਨ ਰਹੇ ਨੇ। ਸਭ ਤੋਂ ਪਹਿਲਾ ਵੱਡਾ ਕਾਰਨ ਤਾਂ ਇਹ ਹੈ ਕਿ ਹਮੇਸ਼ਾ ਮੰਨਿਆ ਜਾਂਦਾ ਹੈ ਕਿ ਜਿਸ ਪਾਰਟੀ ਦੀ ਜਿਸ ਸੂਬੇ ਦੇ ਵਿੱਚ ਸਰਕਾਰ ਹੁੰਦੀ ਹੈ, ਬਾਈ ਇਲੈਕਸ਼ਨ ਉਸ ਪਾਰਟੀ ਦੀ ਹੀ ਮੰਨੀ ਜਾਂਦੀ ਹੈ ਤੇ ਜ਼ਿਆਦਾਤਰ ਮੌਕਿਆਂ ਤੇ ਅਸੀਂ ਦੇਖਿਆ ਵੀ ਹੈ ਕਿ ਜਿਹੜੀ ਪਾਰਟੀ ਦੀ ਸਰਕਾਰ ਹੁੰਦੀ ਹੈ, ਉਹੀ ਉਮੀਦਵਾਰ ਜਿਹੜਾ ਬਾਈ ਇਲੈਕਸ਼ਨ ਦੇ ਵਿੱਚ ਜਿੱਤਦਾ ਤੇ ਉਸੇ ਤਰੀਕੇ ਦਾ ਤਰਨਤਾਰਨ ਦੇ ਵਿੱਚ ਵੀ ਹੋਇਆ ਤੇ ਹਰਮੀਤ ਸੰਧੂ ਜਿਹੜੇ ਕਿ ਅਕਾਲੀ ਦਲ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਸੀ ਤੇ ਇੱਕ ਸ਼ਾਨਦਾਰ ਜਿੱਤ ਆਮ ਆਦਮੀ ਪਾਰਟੀ ਦੀ ਝੋਲੀ ਉਹਨਾਂ ਨੇ ਪਾਈ ਹੈ। ਤੇ ਇੱਕ ਤਰੀਕੇ ਨਾਲ ਮੰਨਿਆ ਜਾਂਦਾ ਹੈ ਕਿ ਜਿਸ ਪਾਰਟੀ ਦੀ ਸਰਕਾਰ ਸੀ, ਆਮ ਆਦਮੀ ਪਾਰਟੀ ਨੂੰ ਸਰਕਾਰ ਹੋਣ ਦਾ ਬਾਈ ਇਲੈਕਸ਼ਨ ਦੇ ਵਿੱਚ ਬਹੁਤ ਵੱਡਾ ਫਾਇਦਾ ਹੋਇਆ। ਇਹ ਵੱਡੇ ਕਾਰਨਾਂ ਦੇ ਵਿੱਚੋਂ ਇੱਕ ਕਾਰਨ ਮੰਨਿਆ ਜਾ ਸਕਦਾ। ਦੂਜਾ ਵੱਡਾ ਕਾਰਨ ਹਰਮੀਤ ਸੰਧੂ ਖੁਦ ਨੇ, ਕਿਉਂਕਿ ਇਸ ਹਲਕੇ ਦੇ ਵਿੱਚ ਹਰਮੀਤ ਸੰਧੂ ਦਾ ਆਪਣਾ ਆਪ ਦਾ ਬਹੁਤ ਵੱਡਾ ਪ੍ਰਭਾਵ ਹੈ ਤੇ ਇੱਕ ਪੱਕੀ ਵੋਟ ਬੈਂਕ ਉਹਨਾਂ ਦੇ ਨਾਲ ਜੁੜੀ ਰਹੀ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਤਿੰਨ ਵਾਰ ਉਹ ਐਮਐਲਏ ਰਹਿ ਚੁੱਕੇ ਨੇ ਤੇ ਤਿੰਨ ਵਾਰ ਵਿਧਾਇਕ ਰਹੇ ਨੇ ਤੇ ਅਕਾਲੀ ਦਲ ਦੇ ਵਿੱਚ ਇਲੈਕਸ਼ਨ ਲੜਨ ਦਾ, ਕਿਸ ਤਰੀਕੇ ਚੋਣ ਮੈਦਾਨ ਦੇ ਵਿੱਚ ਉਤਰਨਾ ਹੈ ਤੇ ਕਿਵੇਂ ਇਲੈਕਸ਼ਨ ਲੜਨੀ ਹੈ, ਇਹ ਅਕਾਲੀਆਂ ਤੋਂ ਵੱਧ ਪੰਜਾਬ ਦੇ ਵਿੱਚ ਹੋ ਸਕਦਾ ਕਿ ਕੋਈ ਨਾ ਜਾਣਦਾ ਹੋਵੇ। ਤੇ ਸਭ ਤੋਂ ਨੇੜਲੇ ਸਾਥੀ, ਸੁਖਬੀਰ ਬਾਦਲ ਦੇ ਨੇੜਲੇ ਸਾਥੀਆਂ ਚੋਂ ਹਰਮੀਤ ਸੰਧੂ ਰਹੇ ਨੇ ਤੇ ਉਸ ਦਾ ਵੱਡਾ ਕਾਰਨ ਆਪਣੀ ਜਿਹੜੀ ਪੱਕੀ ਵੋਟ ਬੈਂਕ ਸੀ, ਉਹ ਵੀ ਹਰਮੀਤ ਸੰਧੂ ਦੇ ਨਾਲ ਆਮ ਆਦਮੀ ਪਾਰਟੀ ਦੇ ਜਿਹੜੀ ਝੋਲੀ ਪਈ ਹੈ। ਤੇ ਇਸ ਤਰੀਕੇ ਦੇ ਨਾਲ ਸਮਝਿਆ ਜਾ ਸਕਦਾ ਕਿ ਸਰਕਾਰ ਹੋਣ ਦਾ ਫਾਇਦਾ ਆਮ ਆਦਮੀ ਪਾਰਟੀ ਨੂੰ ਹੋਇਆ ਤੇ ਦੂਜਾ ਹਰਮੀਤ ਸੰਧੂ ਦੀ ਜਿਹੜੀ ਪੱਕੀ ਵੋਟ ਬੈਂਕ ਸੀ, ਉਹਦਾ ਫਾਇਦਾ ਆਮ ਆਦਮੀ ਪਾਰਟੀ ਨੂੰ ਹੋਇਆ। ਤੀਜਾ ਇੱਕ ਹੋਰ ਕਾਰਨ ਇਹ ਹੈ ਕਿ ਅਕਾਲੀ ਧੜਿਆਂ ਦਾ ਅਲੱਗ-ਅਲੱਗ ਲੜਨਾ, ਕਿਉਂਕਿ ਮਨਦੀਪ ਖਾਲਸਾ ਦੀ ਗੱਲ ਕੀਤੀ ਜਾਵੇ ਤਾਂ ਮਨਦੀਪ ਨੂੰ ਲਗਭਗ 20,000 ਵੋਟਾਂ ਪਈਆਂ ਨੇ ਤੇ ਦੂਜੇ ਪਾਸੇ ਸੁਖਵਿੰਦਰ ਕੌਰ ਰੰਧਾਵਾ ਨੂੰ ਵੀ ਲਗਭਗ 30,000 ਵੋਟਾਂ ਪਈਆਂ ਨੇ ਤੇ ਦੋਨਾਂ ਦੀਆਂ ਵੋਟਾਂ ਨੂੰ ਜੇ ਕੰਬਾਈਨ ਕਰ ਲਿਆ ਜਾਵੇ ਤਾਂ ਆਮ ਆਦਮੀ ਪਾਰਟੀ ਤੋਂ ਵੱਧ ਹੋ ਜਾਂਦੀਆਂ ਨੇ। ਤੇ ਉਹਨਾਂ ਦਾ ਜਿਹੜੇ ਅਕਾਲੀ ਧੜੇ ਸੀ, ਉਹਨਾਂ ਦਾ ਅਲੱਗ-ਅਲੱਗ ਚੋਣ ਮੈਦਾਨ ਦੇ ਵਿੱਚ ਉਤਰਨਾ ਤੇ ਇੱਕ ਤਰੀਕੇ ਉਹਨਾਂ ਦੀਆਂ ਵੋਟਾਂ ਜਿਹੜੀਆਂ ਪਾਟ ਗਈਆਂ ਤੇ ਆਮ ਆਦਮੀ ਪਾਰਟੀ ਜਿੱਤਣ ਦੇ ਵਿੱਚ ਕਾਮਯਾਬ ਰਹੀ। ਤੇ ਇੱਕ ਹੋਰ ਵੱਡਾ ਕਾਰਨ, ਕਾਂਗਰਸ ਵੀ ਇਸ ਜਿੱਤ ਦੇ ਵਿੱਚ ਵੱਡਾ ਕਾਰਨ ਸਹਾਈ ਹੋਈ ਹੈ। ਖਾਸ ਤੌਰ ਤੇ ਰਾਜਾ ਵੜਿੰਗ, ਜਿਸ ਤਰੀਕੇ ਦੇ ਉਹਨਾਂ ਨੇ ਬਿਆਨ ਦਿੱਤੇ, ਉਹਨਾਂ ਨੇ ਲੋਕਾਂ ਦਾ ਮਨ ਆਮ ਆਦਮੀ ਪਾਰਟੀ ਕਨੀ ਕਰਿਆ, ਕਿਉਂਕਿ ਦੋਵੇਂ ਪਾਰਟੀਆਂ ਦੀ ਵਿਚਾਰਧਾਰਾ ਇੱਕੋ ਹੈ। ਉਹ ਵੀ ਨਿਰਪੱਖ ਕਹਿੰਦੇ ਨੇ ਕਿ ਅਸੀਂ ਕਿਸੇ ਖਾਸ ਧਰਮ ਦੀ ਰਾਜਨੀਤੀ ਨਹੀਂ ਕਰਦੇ। ਕਾਂਗਰਸ ਵੀ ਇਹੀ ਕਹਿੰਦੀ ਹੈ ਤੇ ਆਮ ਆਦਮੀ ਪਾਰਟੀ ਵੀ ਇਹੀ ਕਹਿੰਦੀ ਹੈ। ਤੇ ਪਰ ਦੂਜੇ ਪਾਸੇ ਦਲਿਤ ਭਾਈਚਾਰੇ ਦਾ ਅਪਮਾਨ ਦੀ ਗੱਲ ਹੋਵੇ, ਬੇਅਦਬੀਆਂ ਨੂੰ ਲੈ ਕੇ ਬੇਅਦਬੀ ਦਾ ਇਲਜ਼ਾਮ ਰਾਜਾ ਵੜਿੰਗ ਤੇ ਲੱਗਣਾ ਹੋਵੇ ਜਾਂ ਫਿਰ ਖਾਲਿਸਤਾਨ ਜਾਂ ਹਿੰਦੁਸਤਾਨ ਦੀ ਗੱਲ ਹੋਵੇ, ਉਸ ਨੇ ਕਾਂਗਰਸ ਪਾਰਟੀ ਨੂੰ ਵੱਡਾ ਨੁਕਸਾਨ ਪਹੁੰਚਾਇਆ ਇਸ ਬਾਈ ਇਲੈਕਸ਼ਨ ਦੇ ਵਿੱਚ। ਤੇ ਦੂਜੇ ਪਾਸੇ ਓਵਰ ਕੌਨਫੀਡੈਂਸ ਹੋਣਾ ਵੀ ਇੱਕ ਕਾਰਨ ਮੰਨਿਆ ਜਾ ਸਕਦਾ ਹੈ ਕਾਂਗਰਸ ਦਾ, ਕਿਉਂਕਿ ਇਸ ਇਲੈਕਸ਼ਨ ਨੂੰ ਉਹ ਸੈਮੀਫਾਈਨਲ ਕਹਿ ਰਹੇ ਸੀ। ਹਾਲਾਂਕਿ ਬਾਅਦ ਦੇ ਵਿੱਚ ਇਹ ਹੋ ਸਕਦਾ ਕਿ ਕਾਂਗਰਸ ਦਾ ਕੋਈ ਸਮਰਥਕ ਇਸ ਵੀਡੀਓ ਨੂੰ ਦੇਖ ਰਿਹਾ ਹੋਵੇ, ਕੋਈ ਵਰਕਰ ਦੇਖ ਰਿਹਾ ਹੋਵੇ ਤੇ ਉਹਨਾਂ ਨੂੰ ਹੋ ਸਕਦਾ ਕਿ ਅਸੀਂ ਤਾਂ ਜੀ ਇਸ ਇਲੈਕਸ਼ਨ ਨੂੰ ਉਂਝ ਬਿਆਨ ਬਦਲੇ ਜਾ ਸਕਣ, ਕਿਉਂਕਿ ਅਕਸਰ ਹੀ ਸਿਆਸਤ ਦੇ ਵਿੱਚ ਇਸ ਤਰੀਕੇ ਦਾ ਹੁੰਦਾ ਕਿ ਉਹ ਪਹਿਲਾਂ ਕੁਝ ਹੋਰ ਕਹਿੰਦੇ ਨੇ, ਜਦ ਵੋਟਾਂ ਪੈ ਰਹੀਆਂ ਹੁੰਦੀਆਂ ਨੇ ਉਹਨਾਂ ਟਿੱਪਣੀਆਂ ਨੂੰ ਕਿਸੇ ਹੋਰ ਤਰੀਕੇ ਦੇ ਨਾਲ ਪੇਸ਼ ਕਰਦੇ ਨੇ ਤੇ ਬਾਅਦ ਦੇ ਵਿੱਚ ਉਹਨਾਂ ਬਿਆਨਾਂ ਨੂੰ ਕਿਸੇ ਹੋਰ ਤਰੀਕੇ ਨਾਲ ਪੇਸ਼ ਕਰਦੇ ਨੇ। ਅਕਸਰ ਦੇਖਿਆ ਜਾਂਦਾ ਹੈ, ਜਿੰਨੀ ਕੁ ਪੱਤਰਕਾਰੀ ਦੀ ਸਮਝ ਹੈ, ਜਿੰਨੀ ਕੁ ਕਈ ਇਲੈਕਸ਼ਨਾਂ ਹੋ ਗਈਆਂ, ਵਿਧਾਨ ਸਭਾ ਹੋ ਗਈਆਂ, ਲੋਕ ਸਭਾ ਹੋ ਗਈਆਂ, ਉਹਨਾਂ ਦੇ ਵਿੱਚ ਅਕਸਰ ਅਸੀਂ ਦੇਖਦੇ ਹਾਂ। ਉਸ ਨਜ਼ਰੀਏ ਤੋਂ ਅਸੀਂ ਤੁਹਾਡੇ ਅੱਗੇ ਗੱਲ ਰੱਖ ਰਹੇ ਹਾਂ। ਤੇ ਇਹ ਵੀ ਇੱਕ ਵੱਡਾ ਕਾਰਨ ਹੈ ਕਿ ਜੋ ਸੋਚ ਕਾਂਗਰਸ ਪਾਰਟੀ ਦੀ ਹੈ, ਜਿਸ ਤਰੀਕੇ ਦੀ ਕਾਂਗਰਸ ਪਾਰਟੀ ਦੀ ਆਪਣੇ ਆਪ ਨੂੰ ਕਹਿੰਦੀ ਹੈ ਕਿ ਅਸੀਂ ਨਿਰਪੱਖ ਹਾਂ, ਉਸੇ ਤਰੀਕੇ ਆਮ ਆਦਮੀ ਪਾਰਟੀ ਲੋਕਾਂ ਦੇ ਵਿੱਚ ਵਿਚਰਦੀ ਹੈ, ਪਰ ਉਸ ਸੋਚ ਨੂੰ ਸ਼ਾਇਦ ਹੋ ਸਕਦਾ ਕਿ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ ਕਾਂਗਰਸ ਨਾਕਾਮਯਾਬ ਰਹੀ ਹੈ ਤੇ ਆਮ ਆਦਮੀ ਪਾਰਟੀ ਨੂੰ ਇਸ ਦਾ ਵੱਡਾ ਫਾਇਦਾ ਹੋਇਆ। ਤੇ ਇਸ ਤਰੀਕੇ ਨਾਲ ਸਮਝਿਆ ਜਾ ਸਕਦਾ ਹੈ ਕਿ ਇਹ ਬਹੁਤ ਸਾਰੇ ਕਾਰਨ ਨੇ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਜਿੱਤ ਦੇ ਵਿੱਚ ਸਹਾਈ ਹੋਏ ਨੇ। ਦੂਜੇ ਪਾਸੇ ਇਸ ਇਲੈਕਸ਼ਨ ਦੇ ਮਾਇਨੇ ਵੀ ਕੱਢੇ ਜਾ ਰਹੇ ਨੇ, ਕਿਉਂਕਿ ਅਕਾਲੀ ਦਲ ਦਾ ਉਭਾਰ ਹੋਇਆ, ਇਹ ਇੱਕ ਵੱਡਾ ਜਿਹੜਾ ਫਰਕ ਪੰਜਾਬ ਦੀ ਸਿਆਸਤ ਦੇ ਵਿੱਚ ਪਾ ਸਕਦਾ, ਕਿਉਂਕਿ ਪਿਛਲੀਆਂ ਲੋਕ ਸਭਾ ਹੋਣ, ਵਿਧਾਨ ਸਭਾ ਹੋਣ, ਜ਼ਿਮਨੀ ਚੋਣਾਂ ਹੋਣ, ਉਹਨਾਂ ਦੇ ਵਿੱਚ ਅਕਾਲੀ ਦਲ ਹਾਸ਼ੀਏ ਤੇ ਰਿਹਾ ਤੇ ਲਗਾਤਾਰ ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਕਿੰਤੂ ਪਰੰਤੂ ਹੁੰਦਾ ਰਿਹਾ। ਪਰ ਇਸ ਇਲੈਕਸ਼ਨ ਦੇ ਵਿੱਚ ਬਹੁਤ ਵੱਡਾ ਅੰਤਰ ਦੇਖਣ ਨੂੰ ਮਿਲਿਆ ਤੇ ਇੱਕ ਤਰੀਕੇ ਦੀ ਵਾਪਸੀ ਕਿਹਾ ਜਾ ਸਕਦਾ, ਕਿਉਂਕਿ 1997 ਤੋਂ ਪਹਿਲਾਂ ਵੀ ਬਾਈ ਇਲੈਕਸ਼ਨ ਹੋਈ ਸੀ ਤੇ ਬਾਈ ਇਲੈਕਸ਼ਨ ਤੋਂ ਬਾਅਦ ਅਕਾਲੀ ਦਲ ਨੇ ਸੱਤਾ ਦੇ ਵਿੱਚ ਵਾਪਸੀ ਕੀਤੀ ਸੀ ਤੇ ਫਿਰ ਹੁਣ ਉਸੇ ਤਰੀਕੇ ਦਾ ਮਾਹੌਲ ਬਣਦਾ ਜਾ ਰਿਹਾ ਤੇ ਅਕਾਲੀ ਦਲ ਦੀ ਵਾਪਸੀ, ਦੂਜੇ ਪਾਸੇ ਮਨਦੀਪ ਖਾਲਸਾ ਦਾ ਚੰਗਾ ਪ੍ਰਦਰਸ਼ਨ, ਇਹਨੇ ਪੰਜਾਬ ਦੀ ਸਿਆਸਤ ਨੂੰ ਨਵੇਂ ਮਾਇਨੇ ਦੇਣੇ ਨੇ, ਨਵੇਂ ਸਮੀਕਰਨ ਦੇਣੇ ਨੇ। ਹਾਲਾਂਕਿ ਗੱਠਜੋੜ ਦੀ ਜੋੜ ਤੋੜ ਦੀ ਰਾਜਨੀਤੀ ਵੀ ਸ਼ੁਰੂ ਹੋ ਜਾਵੇਗੀ, ਕਿਉਂਕਿ 27 ਬਿਲਕੁਲ ਨੇੜੇ ਹੈ। ਇਹ ਮੰਨਿਆ ਜਾਂਦਾ ਹੈ ਕਿ ਜੋ ਬਾਈ ਇਲੈਕਸ਼ਨ ਮੇਨ ਇਲੈਕਸ਼ਨ ਦੇ ਨੇੜੇ ਹੁੰਦੀ ਆ, ਉਸ ਦਾ ਅਸਰ ਬਹੁਤ ਦੂਰ ਤੱਕ ਜਾਂਦਾ ਹੈ। ਉਸ ਇਲੈਕਸ਼ਨ ਦਾ ਵਿਧਾਨ ਸਭਾ ਤੇ ਅਸਰ ਜ਼ਰੂਰ ਪਵੇਗਾ ਤੇ ਕਿਸੇ ਵੀ ਤਰੀਕੇ ਹੁਣ ਅਕਾਲੀ ਦਲ ਬਾਦਲ ਨੂੰ ਤੇ ਦੂਜੇ ਪੰਥਕ ਧਿਰਾਂ ਨੂੰ ਨਜ਼ਰਅੰਦਾਜ਼ ਪੰਜਾਬ ਦੀ ਸਿਆਸਤ ਤੋਂ ਨਹੀਂ ਕੀਤਾ ਜਾ ਸਕੇਗਾ।